ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਲਾਈਵ ਹੋ ਰਹੇ ਹਾਂ ਜੀ ਐਡੀਲੇਡ ਸਿੱਖ ਗੇਮਾਂ ਤੋਂ, ਜਿਹੜੀਆਂ ਕਿ ਸਾਨੂੰ ਪ੍ਰੋਬਲਮਾਂ ਆ ਰਹੀਆਂ ਨੇ ਸਿੱਖ ਗੇਮਾਂ ਦੇ ਵਿੱਚ। ਸੰਗਤ ਧੁੱਪੇ ਬੈਠੀ ਰਹੀ ਹੈ ਤੇ ਕੁਝ ਟੀਮਾਂ ਕੁਝ ਪ੍ਰੋਬਲਮਾਂ ਕਰਕੇ ਨਹੀਂ ਖੇਡ ਸਕੀਆਂ। ਤੇ ਬਾਈ ਜੀ ਹੋਣੀਂ ਸਾਰੀ ਜਾਣਕਾਰੀ, ਬਸ ਥੋੜ੍ਹਾ ਹੀ ਟਾਈਮ ਲੈਣਾ, ਪਲੀਜ਼ ਵੀਡੀਓ ਨੂੰ ਪੂਰੀ ਦੇਖ ਲਿਓ ਤੇ ਸੁਣ ਲਿਓ, ਉਸ ਤੋਂ ਬਾਅਦ ਕਮੈਂਟ ਕਰਿਓ। ਤੁਹਾਨੂੰ ਸ਼ੇਅਰ ਕਰਨ ਵਾਸਤੇ ਨਹੀਂ ਕਹਿੰਦੇ ਹੈਗੇ, ਕਿਉਂਕਿ ਇਹ ਪ੍ਰੋਬਲਮ ਨੇ, ਪ੍ਰੋਬਲਮ ਨੂੰ ਕਦੇ ਵੀ ਸ਼ੇਅਰ ਨਹੀਂ ਕੀਤਾ ਜਾ ਸਕਦਾ। ਧਿਆਨ ਨਾਲ ਸੁਣ ਲਿਓ ਬਸ, ਕਿਉਂਕਿ ਗਾਹਾਂ ਨੂੰ ਐਦਾਂ ਦੀ ਸਿੱਖ ਗੇਮਾਂ ਦੇ ਵਿੱਚ ਐਦਾਂ ਦੀਆਂ ਪ੍ਰੋਬਲਮਾਂ ਆਪਾਂ ਨੂੰ ਨਾ ਆਉਣ। ਆਜੋ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ 36ਵਾਂ ਜਿਹੜੀਆਂ ਸਿੱਖ ਗੇਮਾਂ ਆ ਐਡੀਲੇਡ ਦੇ ਵਿੱਚ ਜਿਹੜੀਆਂ ਹੋ ਰਹੀਆਂ, ਸਾਰੇ ਵੀਰ ਬਹੁਤ ਆਸਟ੍ਰੇਲੀਆ ਤੋਂ ਇੱਥੇ ਆਏ ਆ ਸਾਰੇ ਜਾਣੇ। ਤੇ ਇੱਥੇ ਪਿਛਲੇ 2 ਦਿਨ ਤੋਂ ਹਰ ਇੱਕ ਵੀਰ ਭਰਾ ਨੂੰ ਇੱਥੇ ਪਤਾ ਆ ਕਿ ਕਬੱਡੀ ਦੇ ਵਿੱਚ ਥੋੜ੍ਹਾ ਜਿਹਾ ਇੱਥੇ ਇਸ਼ੂ ਚੱਲ ਰਹੇ ਆ ਤਿੰਨ ਚਾਰ। ਸਾਰੀਆਂ ਜਿੰਨੀਆਂ ਵੀ ਟੀਮਾਂ ਬਣ ਕੇ ਆਉਂਦੀਆਂ ਆ, ਉਹਨਾਂ ਦਾ ਬਜਟ ਅਰਾਊਂਡ 60 ਤੋਂ 70 ਹਜ਼ਾਰ ਡਾਲਰ ਦਾ ਬਜਟ ਹੁੰਦਾ ਆ। ਸਾਰੇ ਹੀ ਆਪਣੇ ਕੋਲੋਂ ਪੈਸੇ ਲਾਉਂਦੇ ਆ, ਸਭ ਕੁਝ ਕਰਦੇ ਆ। ਉਹ ਕਾਹਦੇ ਲਈ ਲਾਉਂਦੇ ਆ? ਕਿਉਂਕਿ ਸ਼ੌਂਕ ਆ। ਤੇ ਟੀਮਾਂ ਬਣਾ ਕੇ ਵਧੀਆ ਤੋਂ ਵਧੀਆ ਆਉਂਦੇ ਆ, ਤਾਂ ਕਿ ਸਾਨੂੰ ਵੀ ਇਹ ਹੁੰਦਾ ਵੀ ਹਰ ਇੱਕ ਟੀਮ ਨੂੰ ਇਹ ਹੁੰਦਾ ਕਿ ਮੇਰੇ ਵੱਲ ਵਧੀਆ ਪਲੇਅਰ ਖੇਡਣ, ਮੇਰੀ ਟੀਮ ਜਿਹੜੀ ਜਿੱਤੇ, ਮੇਰੀ ਟੀਮ ਵਧੀਆ ਪਰਫਾਰਮ ਕਰੇ। ਬਟ ਉੱਥੇ ਨਾਲ ਦੀ ਨਾਲ ਐਰਕੀ ਜੋ ਇਸ਼ੂ ਆ ਰਿਹਾ ਕਿ ਪਲੇਅਰ ਜਿਹੜੇ ਆ ਉਹ ਬਹੁਤ, ਕਹਿ ਲਓ ਵੀ ਧੋਖਾ ਕਰ ਰਹੇ ਆ ਸਾਰੀਆਂ ਟੀਮਾਂ ਦੇ ਨਾਲ। ਜੇ ਆਪਾਂ ਇੱਕ ਟੀਮ ਦੀ ਗੱਲ ਕਰੀਏ ਉਹ ਨਹੀਂ, ਉਹ ਸਾਰੀਆਂ ਟੀਮਾਂ ਦੇ ਨਾਲ ਹੀ ਬਹੁਤ ਧੋਖਾ ਕਰ ਰਹੇ ਆ ਕਿ ਇੱਕ ਪਲੇਅਰ ਜਿਵੇਂ ਇੱਕ ਕਿਸੇ ਦੇ ਨਾਲ ਗੱਲ ਕਰ ਲਈ, ਮੁੜ ਕੇ ਦੂਜੇ ਨੇ ਪੈਸੇ ਵੱਧ ਦੇ ਤੇ ਉਹਦੇ ਵੱਲ ਹੋ ਗਏ, ਉਹਤੋਂ ਪੈਸੇ ਪਵਾ ਕੇ ਦੂਜੇ ਦੇ ਪੈਸੇ ਵਾਪਸ ਕਰ ਦਿੱਤੇ ਪਹਿਲਾਂ ਜਿਨ੍ਹਾਂ ਦਿੱਤੇ ਆ। ਇਹ ਅੱਜ ਕੱਲ੍ਹ ਇੱਥੇ ਵੇਖਣ ਨੂੰ ਬਹੁਤ ਜ਼ਿਆਦਾ ਮਿਲ ਰਿਹਾ, ਜਿੰਨਾ ਸਿੱਧੇ ਤੌਰ ਤੇ ਅਸੀਂ ਇੱਥੇ ਟੀਮਾਂ ਦੋ ਬੈਠੀਆਂ, ਕੈਨਬਰਾ, ਸ਼ੇਰੇ ਪੰਜਾਬ ਕੈਨਬਰਾ ਦੀ ਕਬੱਡੀ ਟੀਮ ਤੇ ਬ੍ਰਿਮਬੈਂਕ ਲਾਇਨਸ ਕਬੱਡੀ ਟੀਮ, ਜਿਹੜੀਆਂ ਕਿ ਅੱਜ, ਕੱਲ੍ਹ ਵੀ ਅਸੀਂ ਖੇਡਦੇ ਨਹੀਂ ਸੀ ਇਹ ਦੋਵੇਂ ਟੀਮਾਂ। ਅੱਜ ਫੇਰ ਅਸੀਂ ਉਹਨਾਂ ਦੇ ਪ੍ਰੋਮਿਸ ਕੀਤਾ ਕੋਈ, ਉਹ ਤੁਹਾਨੂੰ ਹੁਣੇ ਮੈਂ ਇਸ ਤੋਂ ਬਾਅਦ ਦੱਸਦਾ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਦਾ ਵੀ ਅਸੀਂ ਅੱਜ ਫੇਰ ਆਪਣੀਆਂ ਟੀਮਾਂ, ਜਿਹੜੀਆਂ ਦੋਵੇਂ ਟੀਮਾਂ ਪੁੱਲ ਆਊਟ ਕਰ ਲਈਆਂ ਆ ਗੇਮਾਂ ਦੇ ਵਿੱਚੋਂ। ਉਹਦਾ ਰੀਜ਼ਨ ਇਹ ਬਣਿਆ ਆ ਕਿ ਦੋ ਪਲੇਅਰ ਆ ਜੇ, ਇੱਕ ਦਾ ਨਾਮ ਹੈਗਾ ਆ ਪਿੰਨੀ ਪਤਾਰਾ ਤੇ ਦੂਜਾ ਹੈਗਾ ਸਟਾਪਰ ਵਾਹਿਗੁਰੂ ਸੀਚੇਵਾਲ। ਉਹਨਾਂ ਨੇ ਤਿੰਨ ਟੀਮਾਂ ਨੂੰ ਖਰਾਬ ਕੀਤਾ ਆ। ਸਭ ਤੋਂ ਪਹਿਲਾਂ ਕੈਨਬਰਾ ਵਾਲਿਆਂ ਦੇ ਨਾਲ ਗੱਲ ਹੋਈ ਆ ਉਹਨਾਂ ਦੀ, ਉਹਨਾਂ ਦੇ ਕੌਲੋਂ ਉਹਨਾਂ ਨੇ 5000 ਡਾਲਰ ਅਕਾਊਂਟ ਦੇ ਵਿੱਚ ਪਵਾਇਆ ਆ। ਉਹਨਾਂ ਪਾਇਆ ਆ 14 ਆਪਣੀ ਨੂੰ, 14 ਤਰੀਕ ਨੂੰ, 14 ਮਾਰਚ ਨੂੰ ਉਹ ਪਵਾ ਲਿਆ ਉਹਨਾਂ ਨੇ, ਸਭ ਕੁਝ ਗੱਲਬਾਤ ਹੋ ਗਈ। ਉਹ ਇੱਕ ਬੌਂਡ ਮਨੀ ਸੀ ਵੀ ਆਹ 5000 ਆ, ਟੋਟਲ 18,000 ਚ ਗੱਲ ਹੋਈ ਸੀ। ਆਹ ਇੱਕ ਬੌਂਡ ਮਨੀ ਆ 5000 ਡਾਲਰ, ਇਹ ਤੁਸੀਂ ਰੱਖੋ, ਇਸ ਤੋਂ ਅਗਲੇ ਹਫ਼ਤੇ ਬਾਅਦ ਤੁਹਾਨੂੰ ਦੂਜੇ ਪੈਸੇ ਵੀ ਸਾਰੇ ਤੁਹਾਡੇ ਅਕਾਊਂਟ ਦੇ ਵਿੱਚ ਆਣਗੇ। ਗੇਮਾਂ ਤੋਂ ਖੇਡਣ ਤੋਂ ਪਹਿਲਾਂ ਤੁਹਾਨੂੰ ਸਾਰੇ ਪੈਸੇ ਤੁਹਾਡੇ ਕਲੀਅਰ ਹੋ ਜਾਣਗੇ ਅਕਾਊਂਟ ਦੇ ਵਿੱਚ। ਫੇਰ ਦੂਜੀ ਟੀਮ ਆ ਜਾਂਦੀ ਆ ਆਪਣੀ ਬ੍ਰਿਮਬੈਂਕ ਲਾਇਨ, ਇਹਨਾਂ ਨੂੰ ਵੀ ਇਹਨਾਂ ਨੇ ਲਾਰਾ ਲਾਇਆ ਆ, ਠੀਕ ਆ। ਕਿੰਗਸ ਕਬੱਡੀ ਕਲੱਬ ਸੀ, ਉਹਨਾਂ ਨੂੰ ਵੀ ਇਹਨਾਂ ਨੇ ਲਾਰਾ ਲਾਇਆ ਸੀਗਾ, ਗੱਲਾਂ ਕਰਦੀਆਂ, ਜਦੋਂ ਫੋਨ ਨਹੀਂ ਚੱਕਣਾ, ਗੱਲ ਨਹੀਂ ਕਰਨੀ।
ਫੇਰ ਇਹਨਾਂ ਨੂੰ ਪੈਸੇ ਵੱਧ ਆਫਰ ਹੋਏ, ਪੰਜਾਬ ਯੂਥ ਇੱਕ ਕਲੱਬ ਹੁਣ ਨਵਾਂ ਬਣਿਆ ਆ ਮੈਲਬੌਰਨ ਦੇ ਵਿੱਚ, ਉਹਨਾਂ ਦੇ ਕੋਲੋਂ ਪੈਸੇ ਵੱਧ ਆਫਰ ਹੋਏ। ਇਹਨਾਂ ਨੇ ਕੀ ਕੀਤਾ ਵੀ ਪੈਸੇ ਜਿਹੜੇ ਪਹਿਲਾਂ ਕੈਨਬਰਾ ਵਾਲਿਆਂ ਨੇ ਪਾਏ ਸੀ, ਉਹਨਾਂ ਦੇ ਪੈਸੇ ਵਾਪਸ ਕਰ ਦਿੱਤੇ ਵੀ ਆਹ ਲਓ ਤੇ ਸਾਨੂੰ ਵੱਧ ਪੈਸੇ ਮਿਲ ਗਏ ਆ, ਠੀਕ ਆ। ਉਹਦੇ ਨਾਲ ਕੀ ਹੋਇਆ, ਸਾਰੀ ਕੈਨਬਰਾ ਦੀ ਟੀਮ ਜਿਹੜੀ ਸੀ ਉਹ ਖਰਾਬ ਹੋ ਗਈ, ਕਿਉਂਕਿ ਹਰ ਕਿਸੇ ਨੇ ਆਪਣਾ ਆਪਣੇ ਹਿਸਾਬ ਦੇ ਨਾਲ ਪਲੇਅਰ ਕੀਤੇ ਹੁੰਦੇ ਆ ਤੇ ਉਹ ਸਾਰੀ ਟੀਮ ਦੀ ਹੀ ਡੰਡ ਲੱਥ ਗਈ ਉਹਨਾਂ ਦੀ। ਇੱਥੇ ਹੁਣ ਆਏ ਆ ਕੱਲ੍ਹ ਦੇ, ਫਿਰ ਇੱਥੇ ਆਣ ਕੇ ਸਾਰੀਆਂ ਟੀਮਾਂ ਦੇ ਨਾਲ ਇਹ ਮੁੱਦਾ ਉਠਾਇਆ ਆ ਵੀ ਆਹ ਚੀਜ਼ ਆ। ਉਹਨਾਂ ਨੇ ਕਈ ਟੀਮਾਂ ਨੇ ਵਿੱਚ ਸਪੋਰਟ ਵੀ ਕੀਤੀ, ਚਲੋ ਕਈ ਭੱਜ ਗਏ, ਉਹਨਾਂ ਦੀ ਵੱਖਰੀਆਂ ਮਜਬੂਰੀਆਂ ਹੋਣਗੀਆਂ, ਕੀ ਕਰ ਸਕਦੇ। ਫੇਰ ਅਸੀਂ ਅਪਰੋਚ ਕੀਤੀ ਆ ਜਿਹੜੇ ਸਿੱਖ ਗੇਮਾਂ ਦੇ ਐਨਜ਼ੈਕ ਦੀ ਕਮੇਟੀ ਦਾ ਪ੍ਰਧਾਨ ਆ ਸਰਬਜੋਤ ਸਿੰਘ ਢਿੱਲੋਂ, ਠੀਕ ਹੈ ਜੀ। ਇੱਥੇ ਮੇਰੇ ਨਾਲ ਵੀਰ ਵੀ ਬੈਠੇ ਆ, ਪੰਜ ਤੋਂ ਛੇ ਬੰਦੇ, ਜਿਹੜੇ ਮੂੰਹ ਤੇ ਉਹਦੇ ਵੀ ਕਹੇ ਇਹੋ ਹੀ ਗੱਲ, ਅੱਜ ਵੀ ਉਹਦੀ ਗਰਾਊਂਡ ਦੇ ਵਿੱਚ ਇਹ ਗੱਲ ਹੋਈ ਆ। ਫਿਰ ਉਹਨੇ ਸਾਨੂੰ ਇਹ ਪ੍ਰੋਮਿਸ ਕੀਤਾ ਵੀ ਪਲੀਜ਼ ਤੁਸੀਂ ਖੇਡੋ, ਕਿਉਂਕਿ ਅਸੀਂ ਕੱਲ੍ਹ ਖੇਡਦੇ ਨਹੀਂ ਸੀ। ਫਿਰ ਉਹਨੇ ਇਹ ਪ੍ਰੋਮਿਸ ਕੀਤਾ ਵੀ ਤੁਸੀਂ ਆਣ ਕੇ ਖੇਡੋ, ਇਹ ਦੋ ਪਲੇਅਰ ਮੈਂ ਗੇਮਾਂ ਦੇ ਵਿੱਚ ਨਹੀਂ ਖੇਡਣ ਦਊਂਗਾ, ਠੀਕ ਹੈ ਜੀ, ਤੁਹਾਡੇ ਨਾਲ ਕਿਸੇ ਵੀ ਟੀਮ ਨਾਲ ਧੱਕਾ ਨਹੀਂ ਹੋਊਗਾ। ਅਸੀਂ ਉਹ ਗੱਲ ਦੇ ਉੱਤੇ ਯਕੀਨ ਕੀਤਾ। ਸਾਨੂੰ ਇਹ ਸੀ ਵੀ ਪ੍ਰਧਾਨ ਆ, ਇਹਦੀ ਆਪਣੀ ਵੀ ਕੋਈ ਜ਼ਬਾਨ ਹੋਊਗੀ, ਵਧੀਆ ਬੰਦਾ ਆ, ਚਲੋ ਬੋਲਦਾ, ਇਹਨੇ ਸਾਨੂੰ ਇਹ ਪ੍ਰੋਮਿਸ ਕੀਤਾ ਤੇ ਸ਼ਾਇਦ ਆਪਣੀ ਜ਼ਬਾਨ ਤੇ ਖੜੂਗਾ ਉਹ ਬੰਦਾ। ਉਸ ਤੋਂ ਬਾਅਦ ਇਹ ਬੰਦਾ, ਅਸੀਂ ਮੈਚ ਖੇਡ ਗਏ ਹਾਂ ਜੀ ਸਭ ਤੋਂ ਪਹਿਲਾਂ, ਦੂਜਾ ਮੈਚ ਕਿਸੇ ਹੋਰ ਦਾ ਹੋਇਆ, ਫਿਰ ਤੀਜਾ ਮੈਚ ਉਹਨਾਂ ਦੇ ਸੀ ਤੇ ਉਹ ਪਲੇਅਰ ਦੋਵੇਂ ਖੇਡ ਰਹੇ ਸੀ। ਫਿਰ ਜਦੋਂ ਅਸੀਂ ਇਹਨਾਂ ਦੇ ਨਾਲ ਆਣ ਕੇ ਗੱਲਬਾਤ ਕੀਤੀ ਵੀ ਆਹ ਚੀਜ਼ ਕਿੱਦਾਂ ਆ, ਮਤਲਬ ਇਹ ਪਲੇਅਰ ਤੁਸੀਂ ਸਾਨੂੰ ਪ੍ਰੋਮਿਸ ਕੀਤਾ ਆ ਤੇ ਤੁਸੀਂ ਇਹ ਕਿੱਦਾਂ, ਜਦੋਂ ਜ਼ਬਾਨ ਹੀ ਕਿਸੇ ਨੂੰ ਦੇ ਦਿੱਤੀ, ਠੀਕ ਹੈ, ਬੰਦਾ ਉਹ ਹੁੰਦਾ ਜਿਹੜਾ ਜ਼ਬਾਨ ਤੇ ਰਹਿੰਦਾ, ਤੇ ਜਿਹੜਾ ਜ਼ਬਾਨ ਤੇ ਨਹੀਂ ਰਹਿੰਦਾ, ਅਸੀਂ ਆਹ ਜਿੰਨੇ ਵੀਰ ਬੈਠੇ, ਮੈਨੂੰ ਨਹੀਂ, ਇਹ ਨਹੀਂ, ਸਾਰੇ ਹੀ, ਉਹਨੂੰ ਆਪਾਂ ਬੰਦਾ ਹੀ ਨਹੀਂ ਗਿਣਦੇ। ਤੇ ਉਹ ਬੰਦਾ ਕਹਿੰਦਾ ਵੀ ਮੇਰੀ ਕੋਈ ਗੱਲਬਾਤ ਨਹੀਂ ਇਹਨਾਂ ਨਾਲ ਹੋਈ, ਕੋਈ ਕੁਛ ਨਹੀਂ ਹੋਇਆ, ਕਿਉਂਕਿ ਕੱਲ੍ਹ ਇੱਕ ਹੋਰ ਚੀਜ਼ ਇਹ ਸੀ ਵੀ ਵੋਟਾਂ ਸੀ ਕੱਲ੍ਹ ਐਨਜ਼ੈਕ ਕਮੇਟੀ ਦੀਆਂ, ਕੱਲ੍ਹ ਰਾਤ ਨੂੰ। ਉਹਨੂੰ ਇਹ ਸੀ ਵੀ ਮੈਂ ਹੁਣ ਇਹਨਾਂ ਨੂੰ ਲਾਰੇ ਲੱਪੇ ਲਾ ਕੇ ਐਦਾਂ ਰੱਖਦਾ ਤਾਂ ਕਿ ਮੇਰੀਆਂ ਵੋਟਾਂ ਨਾ ਖਰਾਬ ਹੋਣ, ਕਿਉਂਕਿ ਉਹ ਫੇਰ ਖੜ੍ਹਾ ਸੀਗਾ। ਅਨਫੋਰਚੂਨੇਟਲੀ ਇਹੋ ਜਿਹੇ ਬੰਦੇ, ਚਲੋ ਫੇਰ ਉਹ ਪ੍ਰਧਾਨ ਬਣ ਗਿਆ ਅਗਲੇ ਸਾਲ ਲਈ, ਪਰ ਇਹੋ ਜਿਹੇ ਬੰਦੇ ਕਿਸੇ ਵੀ ਸਿਰਮੌਰ ਜਿਹੜੀ ਸੰਸਥਾ ਆ, ਜਿਹੜੀ ਆਪਣੀ ਲਾ ਲਓ ਇੱਕ ਸਿੱਖ ਗੇਮਾਂ ਆ, 36ਵੀਆਂ ਸਿੱਖ ਗੇਮਾਂ, ਇੱਕ ਦੋ ਨਹੀਂ, ਇਹ ਪਹਿਲੀ ਜਾਂ ਦੂਜੀ ਗੇਮ ਨਹੀਂ ਆ, ਇਹਦਾ ਬਹੁਤ ਵੱਡਾ ਇਤਿਹਾਸ ਆ, ਉਹਨੂੰ ਇਹ ਬੰਦੇ ਸਾਰੇ ਖਰਾਬ ਕਰ ਰਹੇ ਆ ਸਾਰੀਆਂ ਚੀਜ਼ਾਂ ਨੂੰ। ਅਸੀਂ ਸਿਰਫ ਤੇ ਸਿਰਫ ਸਾਡਾ ਵੀਡੀਓ ਬਣਾਉਣ ਦਾ ਇੱਕੋ ਇੱਕ ਮਕਸਦ ਸੀਗਾ ਵੀ ਜਿੰਨੇ ਵੀ ਵੀਰ ਦੂਰੋਂ ਦੁਰੇਡਿਓਂ ਇੱਥੇ ਆਏ ਆ, ਪਹੁੰਚੇ ਸਾਰੇ ਆਸਟ੍ਰੇਲੀਆ ਤੋਂ, ਕਈ ਬਾਹਰੋਂ ਵੀ ਆਏ ਆ, ਉਹਨਾਂ ਨੂੰ ਇਹ ਨਾ ਲੱਗੇ ਵੀ ਇਹ ਜਿਹੜੇ ਮੁੰਡੇ ਆ ਇਹ ਉੱਠ ਕੇ ਖੌਰੂ ਪਾਉਂਦੇ ਆ ਜਾਂ ਇਹਨਾਂ ਗੇਮਾਂ ਖਰਾਬ ਕਰਦੇ ਆ ਜਾਂ ਕੁਛ ਵੀ ਆ। ਸਾਡਾ ਮਕਸਦ ਇਹੋ ਹੀ ਆ ਕਿ ਤੁਹਾਨੂੰ ਬਿਹਾਈਂਡ ਆਫ the scene ਜੋ ਕੁਛ ਵੀ ਹੋਇਆ, ਇਹਦੇ ਪਿੱਛੇ ਸਾਰੀ ਸਟੋਰੀ ਕੀ ਆ, ਤੁਹਾਨੂੰ ਇਹ ਸਾਰਾ ਪਤਾ ਲੱਗ ਜਾਵੇ। ਫੇਰ ਜੀ ਇੱਕ ਟੀਮ, ਜਿੱਦਾਂ ਮੈਂ ਪਹਿਲਾਂ ਕਿਹਾ ਵੀ 60 ਤੋਂ 70 ਹਜ਼ਾਰ, 80 ਹਜ਼ਾਰ ਡਾਲਰ ਦੇ ਨਾਲ ਟੀਮ ਬਣਦੀ ਆ। ਇਹ ਬੰਦਿਆਂ ਨੇ, ਸਾਡਾ ਇੱਕ ਬ੍ਰਿਮਬੈਂਕ ਲਾਇਨ ਦਾ ਪਲੇਅਰ ਸੀਗਾ ਕੱਲ੍ਹ ਆਪਣਾ ਕਾਜੂ, ਉਹਦੇ ਸੱਟ ਲੱਗੀ। ਇਹਨਾਂ ਵਿੱਚੋਂ ਫੈਡਰੇਸ਼ਨ ਕਹਿ ਲਓ, ਉਹ ਨਹੀਂ ਸੌਰੀ, ਜਿਹੜੀ ਆ ਕਮੇਟੀ ਆ, ਇਹਨਾਂ ਵਿੱਚੋਂ ਇੱਕ ਵੀ ਬੰਦਾ ਉਹਦੇ ਕੋਲੇ ਜਾ ਕੇ ਉਹਨੂੰ ਇਹ ਨਹੀਂ ਪੁੱਛਿਆ ਵੀ ਹਾਂ ਵੀਰ ਤੂੰ ਕਿੱਦਾਂ, ਠੀਕ ਆ ਜਾਂ ਕਿਵੇਂ ਆ, ਤੈਨੂੰ ਕੋਈ ਮਦਦ ਦੀ ਲੋੜ ਤਾਂ ਨਹੀਂ ਆ ਜਾਂ ਕੁਛ ਆ। ਅਸੀਂ ਪੈਸੇ ਲਾਈਏ, ਸਾਨੂੰ ਇੱਕ ਇਹਨਾਂ ਨੇ ਟਰੋਫੀ ਦੇ ਕੇ ਤੋਰ ਦੇਣਾ ਵੀ ਆਹ ਚੱਕੋ ਟਰੋਫੀ ਤੇ ਜਾਓ।
ਠੀਕ ਆ, ਅਸੀਂ ਇੱਥੇ ਆਣ ਕੇ ਲੱਖਾਂ ਕਿੰਨੇ ਲੋਕ ਆਉਂਦੇ ਆ ਵੇਖਣ ਲਈ, ਉਹ ਸਿਰਫ ਕਬੱਡੀ ਵੇਖਣ ਆਉਂਦੇ ਆ। ਚਲੋ ਹੋਰ ਵੀ ਬਹੁਤ ਸਾਰੀਆਂ ਗੇਮਾਂ ਚੱਲਦੀਆਂ ਵਾ, ਪਰ ਇੱਕ ਕਬੱਡੀ ਮੇਨ ਗੇਮ ਆ ਸਿੱਖ ਗੇਮਾਂ ਦੀ, ਜਿਹਦਾ ਕਿ ਮੇਨ ਅਟਰੈਕਸ਼ਨ ਆ ਸਾਰੀਆਂ ਗੇਮਾਂ ਵਾਸਤੇ ਉਹ। ਤੇ ਜੇ ਆਪਾਂ ਉਹਦੇ ਵਾਸਤੇ ਇੱਕ ਫ੍ਰੀ ਦੇ ਵਿੱਚ ਕੋਈ ਖੇਡਣ ਆ ਰਿਹਾ ਤੇ ਆਪਾਂ ਉਹਨਾਂ ਦੇ ਪਲੇਅਰਾਂ ਦੀ, ਉਹ ਟੀਮਾਂ ਦੀ ਲੁੱਕ ਆਫਟਰ ਨਹੀਂ ਕਰ ਸਕਦੇ, ਤੇ ਫਿਰ ਕੋਈ ਫਾਇਦਾ ਨਹੀਂ ਆ। ਅੱਗੇ ਤੋਂ ਤੁਹਾਡੇ ਜੋੜੇ ਹੱਥ, ਤੁਸੀਂ ਸਾਨੂੰ ਪਹਿਲਾਂ ਕਹਿ ਦਿਓ ਵੀ ਭਾਊ ਆਉਣਾ ਆਓ, ਨਹੀਂ ਆਉਣਾ ਨਾ ਆਓ। ਤੇ ਇਹ ਸਾਡੀ ਜਿਹੜੀ ਆ, ਅਸੀਂ ਡਿਕਟੇਟਰਸ਼ਿਪ ਇਦਾਂ ਹੀ ਕਰਨੀ, ਅਸੀਂ ਆਪਣੇ ਬੰਦਿਆਂ ਨੂੰ ਹੀ ਜਿਹੜਾ ਵਾ ਫਾਇਦਾ ਦੇਣਾ ਆ। ਉਹ ਆਪਣੀਆਂ ਟੀਮਾਂ ਨੂੰ ਫਾਇਦਾ ਕਰਦੇ ਆ, ਉਹ ਆਪਣੇ ਬੰਦੇ ਨੂੰ। ਫਿਰ ਇੱਕ ਹੋਰ ਅੱਜ ਸੁਣਨ ਦੇ ਵਿੱਚ ਇਹ ਗੱਲ ਆਈ ਵੀ ਜਿਹੜੇ ਬੰਦਿਆਂ ਨੇ ਕਦੀ ਇੱਥੇ ਚਵਾਨੀ ਨਹੀਂ ਲਾਈ ਕਦੀ ਕਬੱਡੀ ਤੇ ਜਾਂ ਕਿਸੇ ਨੇ, ਠੀਕ ਆ, ਉਹ ਬੰਦੇ ਅੰਦਰ ਗਰਾਊਂਡ ਦੇ ਵਿੱਚ ਉਹਨਾਂ ਨੂੰ ਫ੍ਰੀ ਐਂਟਰੀ ਆ। ਤੇ ਜਿਹੜੀਆਂ ਟੀਮਾਂ 60-60, 70-70 ਹਜ਼ਾਰ ਡਾਲਰ ਲਾ ਕੇ ਆਉਂਦੀਆਂ ਵਾ, ਉਹਨਾਂ ਦੇ ਕੋਲੇ ਸਿਰਫ ਦੋ ਪਾਸ ਆ। ਸੀ ਆ, ਸੌਰੀ, ਇੱਕ ਪਾਸ ਆ ਉਹਨਾਂ ਦੇ ਕੋਲੇ। ਤੁਸੀਂ ਹੁਣ ਇਹ ਸੋਚੋ ਵੀ ਇੱਕ ਬੰਨੇ ਇੱਕ ਇੰਨੇ ਬੰਦੇ ਪੈਸੇ ਲਾਉਣ ਡਏ ਆ, ਠੀਕ ਆ, ਤੇ ਦੂਜੇ ਬੰਨੇ ਆਪਣੀਆਂ ਫੈਮਲੀਆਂ ਨੂੰ ਤੁਸੀਂ ਅੰਦਰ ਵਾੜ ਰਹੇ ਜੇ। ਉਹ ਕਮ ਸੇ ਕਮ ਇੰਨਾ ਤਾਂ ਰੱਖੋ, ਜਿਹੜੇ ਬੰਦੇ ਆਉਂਦੇ ਉਹਨਾਂ ਨੂੰ 5-10 ਪਾਸ ਦਿਓ, ਤਾਂ ਕਿ ਜਿਹੜੇ ਉਹਨਾਂ ਦੇ ਆਪਣੇ ਸਪਾਂਸਰ ਆ, ਜਿਹੜੇ ਪੈਸੇ ਲਾਉਂਦੇ ਆ, ਕਮ ਸੇ ਕਮ ਉਹ ਤਾਂ ਆ ਸਕਣ ਨਾ ਨਾਲ ਉਹਨਾਂ ਦੇ ਅੰਦਰ। ਜਿਹੜੇ ਬੰਦੇ ਸਾਨੂੰ ਪੈਸੇ ਦਿੰਦੇ ਆ, ਸਾਡੇ ਨਾਲ ਟੀਮਾਂ ਤੇ ਪੈਸੇ ਲਾਉਂਦੇ ਆ, ਜੇ ਅਸੀਂ ਉਹਨਾਂ ਨੂੰ ਖੁਸ਼ ਨਹੀਂ ਕਰ ਸਕਦੇ, ਫਿਰ ਸਾਡਾ ਇੱਥੇ ਆਣ ਕੇ ਗੇਮਾਂ ਖੇਡਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਤੁਸੀਂ ਤਾਂ ਸਾਨੂੰ ਚਵਾਨੀ ਨਹੀਂ ਦਿੰਦੇ। ਠੀਕ ਹੈ ਜੀ। ਹੋਰ ਇੱਕ ਮਸਲਾ ਇੱਕ ਹੋਰ ਆਇਆ, ਇੱਕ ਆਪਣਾ ਵੀਰ ਆਇਆ ਆ ਮੈਲਬਨ ਤੋਂ, ਉਹਦਾ ਕੰਮ ਹੈਗਾ ਆ, ਉਹ ਕਾਰਾਂ ਦੀ ਰੈਪ ਕਰਦਾ ਆ ਕਾਰਾਂ ਨੂੰ, ਵੀ ਦੇਸੀ। ਆਹ ਵੀਰ ਤੁਹਾਨੂੰ ਆਪ ਖੁਦ ਆਪਣੇ ਮੂੰਹੋਂ ਹੀ ਦੱਸੂਗਾ ਵੀ ਇਹਦੇ ਨਾਲ ਕੀ ਕਰਤੂਤ ਹੋਈ ਆ।
ਹਾਂਜੀ, ਆਪਣੇ ਵੀ ਦੇਸੀ ਕਸਟਮ ਨਾਂ ਦੀ ਸ਼ਾਪ ਚਲਾ ਰਿਹਾ ਜੀ ਪਿਛਲੇ 3 ਸਾਲ ਤੋਂ। ਪੂਰੇ ਆਸਟ੍ਰੇਲੀਆ ਦੇ ਵਿੱਚ ਸਿੱਖ ਰੈਪਰ, ਕਾਰ ਰੈਪਰ ਜਾਂ ਦੇਸੀ ਕਾਰ ਰੈਪਰ ਬਹੁਤ ਗਿਣਤੀ ਦੇ ਆ। ਮੈਂ ਕਹਿੰਦਾ ਜੇ ਉਂਗਲਾਂ ਤੇ ਗਿਣੋ ਤੇ ਤਿੰਨ ਮੁੰਡੇ ਪੂਰੇ ਆਸਟ੍ਰੇਲੀਆ 'ਚ ਲੱਭਣਗੇ, ਉਹਨਾਂ 'ਚੋਂ ਇੱਕ ਮੈਂ ਆ। ਤੇ ਮੈਲਬਨ ਦੇ ਵਿੱਚ ਆਪਾਂ ਪਹਿਲਿਆਂ ਦੇ ਵਿੱਚ ਆ। ਤੇ ਸਾਡੀ ਕਮਿਊਨਿਟੀ ਨੂੰ ਜਿੱਥੇ ਮਾਣ ਹੋਣਾ ਚਾਹੀਦਾ ਕਿ ਸਾਡੇ ਦੇਸੀ ਬੰਦੇ ਨੇ ਇਹ ਕੰਮ ਸ਼ੁਰੂ ਕੀਤਾ ਕਿ ਜਿਹਦੇ 'ਚ ਮੇਨਲੀ ਗੋਰੇ ਹੀ ਲੀਡ ਕਰਦੇ ਆ, ਕਿ ਜਿੱਥੇ ਤਕੜੇ ਤੋਂ ਤਕੜੀਆਂ ਗੱਡੀਆਂ ਅਸੀਂ ਮੋਡੀਫਾਈ ਕਰਦੇ ਆ। ਤੇ ਇਹਨਾਂ ਨੂੰ ਮੈਂ ਪੁੱਛਿਆ ਕਿ ਮੈਂ ਕਿਹਾ ਵੀ ਤੁਹਾਡੇ ਮੇਲੇ ਲਈ, ਜਿਵੇਂ ਅਸੀਂ ਗ੍ਰਿਫਤ ਮੇਲੇ 'ਚ ਵੀ ਸਟਾਲ ਲਾਉਂਦੇ ਆ, ਚਲੋ ਜੋ ਉਹਨਾਂ ਦੀ 500, 1000 ਫੀਸ ਹੁੰਦੀ ਆ, ਉਹੀ ਦੇ ਦਈਦੀ ਆ, ਕਿ ਤੁਹਾਡੇ ਮੇਲੇ 'ਚ ਵੀ ਅਸੀਂ ਗੱਡੀ ਰੈਡੀ ਕਰਕੇ ਲਿਆਵਾਂਗੇ, ਇੱਥੇ ਸਟਾਲ ਲਾਵਾਂਗੇ। ਤੇ ਜਾਣੀ ਕਿ ਮੈਂ ਕਿਹਾ ਪ੍ਰਮੋਸ਼ਨ ਹੋਊਗੀ, ਨਵਾਂ ਯੂਥ ਐਕਸਾਈਟ ਹੋਊਗਾ, ਦੇਖੂਗਾ ਕਿ ਬਈ ਸਾਡੇ ਦੇਸੀ ਮੁੰਡੇ ਇਹ ਕੰਮ 'ਚ ਹੈਗੇ ਆ। ਇਹ ਕਹਿੰਦੇ ਜੀ 5000 ਡਾਲਰ ਆ ਸਟਾਲ ਲਾਉਣ ਦਾ। ਤੇ ਮੈਂ ਕਿਹਾ ਮੈਂ ਤਾਂ ਕੁਝ ਵੇਚਣਾ ਨਹੀਂਗਾ, ਸਿਰਫ ਗੱਡੀ ਖੜ੍ਹੀ ਕਰਨੀ ਆ, ਕਿ ਉਹ ਵੀ ਪ੍ਰੋਪਰ ਰੈਡੀ ਕੀਤੀ ਹੋਈ, ਸਿੱਖ ਗੇਮਾਂ ਦਾ ਥੀਮ ਹੋਊਗਾ ਉਹਦੇ ਤੇ। ਕਹਿੰਦੇ ਨਹੀਂ, ਇਹ ਫਿਕਸ ਪ੍ਰਾਈਸ ਆ ਸਾਡਾ। ਮੈਂ ਨਹੀਂ ਕਹਿੰਦਾ, ਪਤਾ ਨਹੀਂ ਹੁਣ ਤੁਹਾਨੂੰ ਕਿਵੇਂ ਦਾ ਲੱਗੇ, ਵੱਧ ਆ ਘੱਟ ਆ ਕੀ ਆ। ਜਿਹੜੇ ਬੰਦਿਆਂ ਨੇ ਸਟਾਲ ਵੇਚਣ ਦੇ ਸਮਾਨ ਦੇ ਲਾਏ ਆ, ਉਹਨਾਂ ਤੋਂ 3-3 ਹਜ਼ਾਰ ਡਾਲਰ, ਜਿਨ੍ਹਾਂ ਨੇ ਦੁਕਾਨ ਲਾਈ ਆ, ਸਮਾਨ ਵੇਚ ਰਹੇ ਆ, ਤੇ ਜਿਹਨੇ ਵੇਚਣਾ ਹੀ ਕੁਛ ਨਹੀਂ, ਉਹਦੇ ਤੋਂ 5000 ਡਾਲਰ। ਤੇ ਪਰ ਅਨਫੋਰਚੂਨੇਟਲੀ ਅਸੀਂ ਕਹਿ ਲਓ ਇੰਨੇ ਵੀ ਅਮੀਰ ਹੈ ਨਹੀਂ ਗੇ ਕਿ 5000 ਸਾਡੇ ਕੋਲ ਅੱਗ ਲਾਉਣ ਨੂੰ ਪਿਆ ਵਾ। ਤੇ ਵਾਹਿਗੁਰੂ ਅੱਗੇ ਇਹੀ ਉਮੀਦ ਕਰਦੇ ਆਂ ਅਗਲੇ ਸਾਲ ਇੰਨੇ ਕੁ ਪੈਸੇ ਆ ਜਾਣ ਕਿ 5000 ਪੇ ਕਰ ਦਈਏ। ਬਟ ਦੁੱਖ ਇਸ ਗੱਲੋਂ ਹੁੰਦਾ ਕਿ ਜਦੋਂ ਤੁਸੀਂ ਨਾਮ ਸਿੱਖ ਗੇਮਾਂ ਦਿੰਦੇ ਆ ਤੇ ਪੂਰੇ ਆਸਟ੍ਰੇਲੀਆ ਦੇ ਵਿੱਚ ਮੈਂ ਦੱਸਿਆ ਜਿਵੇਂ ਤੁਸੀਂ ਉਂਗਲਾਂ ਤੇ ਰੈਪਰ, ਸਿੱਖ ਰੈਪਰ ਗਿਣ ਸਕਦੇ ਹੋ ਜਿਹੜੇ ਗੱਡੀਆਂ ਰੈਪ ਕਰਦੇ ਆ, ਤਿੰਨ ਜਾਂ ਚਾਰ ਪੂਰੇ ਆਸਟ੍ਰੇਲੀਆ 'ਚ। ਤੇ ਉਹਨਾਂ 'ਚੋਂ ਇੱਕ ਹੋਣ ਦੇ ਬਾਵਜੂਦ ਵੀ ਤੁਸੀਂ ਕੀ ਸਪੋਰਟ ਕਰਦੇ ਆ ਆਪਦੇ ਬੰਦਿਆਂ ਦੀ, ਕਿ ਆਪਦੇ ਸਿੱਖਾਂ ਦੀ ਤੁਸੀਂ ਕੀ ਸਪੋਰਟ ਕਰਦੇ ਆ? ਸੋ ਇਹੋ ਜਿਹੇ ਮਸਲੇ ਕਾਫੀ ਆ ਇਹਦੇ 'ਚ ਕਿ ਜਿਹੜੇ ਲੋਕਾਂ ਨੂੰ ਨਹੀਂ ਪਤਾ, ਲੋਕਾਂ ਨੂੰ ਲੱਗਦਾ ਕਿ ਸਟਾਲ ਫ੍ਰੀ 'ਚ ਹੀ ਲੱਗਦੇ ਆ, ਫ੍ਰੀ 'ਚ ਨਹੀਂ ਲੱਗਦੇ, ਉਹਨਾਂ ਵਿੱਚ ਇੰਨੀ ਇੰਨੀ ਅਮਾਊਂਟ ਚਾਰਜ ਹੁੰਦੀ ਆ, ਤੇ ਜਿਸ ਕਰਕੇ ਅਸੀਂ ਐਤਕੀ ਕੋਈ ਸਟਾਲ ਨਹੀਂ ਲਾ ਪਾਏ ਇਸ ਗੇਮਾਂ 'ਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਰਾਂ ਨੇ ਪਹਿਲਾਂ ਦੱਸਿਆ, ਉਹਨਾਂ ਨੇ ਆਪਣਾ ਜਿਹੜਾ ਦੱਸਿਆ ਵੀ ਜਿਹੜਾ ਉਹਨਾਂ ਨਾਲ ਹੋਇਆ ਪਲੇਅਰਾਂ ਦਾ, ਤੇ ਵੀਰ ਨੇ ਦੱਸਿਆ। ਮੇਰੀ ਤਾਂ ਇਹੀ ਬੇਨਤੀ ਹੈ ਬਈ ਆਪਣਾ ਇਹ ਕਮਿਊਨਿਟੀ ਦਾ ਸਾਂਝਾ ਹੀ ਆ ਸਾਰਿਆਂ ਦਾ, ਕਿਸੇ ਇੱਕ ਬੰਦੇ ਦਾ ਨਹੀਂ ਗਾ ਬਈ ਕੋਈ ਇੱਕ ਬੰਦਾ ਇੱਥੇ ਆਪਣਾ ਚਲਾਵੇ ਜਾਂ ਕੁਛ ਉਹ ਆਪਣਾ ਕਰੇ ਵੀ ਮੇਰਾ ਇੱਥੇ ਚੱਲਦਾ ਜਾਂ ਕਿੱਦਾਂ, ਸਾਰਿਆਂ ਦੇ ਨਾਲ। ਕਿਉਂਕਿ ਜ਼ਿਆਦਾਤਰ ਮੈਨੂੰ ਲੱਗਦਾ ਵੀ ਜਿਹੜੇ ਲੋਕ ਆ ਉਹ ਕਬੱਡੀ ਦੇਖਣ ਆਉਂਦੇ ਆ। ਚਲੋ ਮੈਂ ਕਿਸੇ ਖੇਡ ਨੂੰ ਹੋਰ ਨੂੰ ਕਹਿੰਦਾ ਨਹੀਂ ਗਾ, ਤੇ ਪਰ ਥੋੜ੍ਹਾ ਜਿਹਾ ਐਤਕੀ ਜਿਹੜਾ ਕੁਛ ਹੋਇਆ ਉਹ ਬਹੁਤ ਮੈਨੂੰ ਲੱਗਿਆ ਵੀ ਗਲਤ ਹੀ ਹੋਇਆ। ਤੇ ਉਹ ਜਿਹੜੀਆਂ ਗੱਲਾਂ ਵੀਰਾਂ ਨੇ ਕਹੀਆਂ ਵੀ ਸਾਡੇ ਨਾਲ ਆਹ ਪ੍ਰੋਮਿਸ ਕੀਤੇ ਗਏ ਸੀ ਤੇ ਉਹਨਾਂ ਪ੍ਰੋਮਿਸਾਂ ਤੇ ਖਰੇ ਨਹੀਂ ਉਤਰੇ, ਤੇ ਉਹ ਇਹ ਸਹੀ ਹੈ ਕਿ ਜਿਹੜੇ ਇਹਨਾਂ ਨਾਲ, ਇਹਨਾਂ ਨੂੰ ਪਤਾ ਵੀ ਗੱਲ ਹੋਈ ਹੈ ਜਿਹੜੀ ਉਹਨਾਂ ਨਾਲ, ਇਹਨਾਂ ਨਾਲ ਗੱਲ ਹੋਈ ਆ, ਉਹ ਉਹਨਾਂ ਨੂੰ ਚਾਹੀਦਾ ਜਿਨ੍ਹਾਂ ਨੇ ਵੀ ਪ੍ਰੋਮਿਸ ਕੀਤੇ ਆ ਕਿ ਬਈ ਉਹ ਖਰੇ ਉਤਰਦੇ ਇਹ ਗੱਲ ਤੇ। ਤੇ ਦੂਜੀ ਗੱਲ ਇਹ ਆ ਵੀ ਹੁਣ ਵੀਰੇ ਨੇ ਗੱਲ ਕੀਤੀ ਆ ਵੀ 5000 ਡਾਲਰ। ਮੈਂ ਬੇਨਤੀ ਕਰਦਾ ਵੀ ਗ੍ਰਿਫਤ ਵੀ ਮੇਲਾ ਹੁੰਦਾ, ਉੱਥੇ ਵੀ ਪਲੇਅਰਾਂ, ਕਿਉਂਕਿ ਟੀਮਾਂ ਤੇ 60 ਤੋਂ 70 ਹਜ਼ਾਰ ਡਾਲਰ ਇੱਕ ਤੇ ਮਿਨੀਮਮ ਖਰਚਾ ਆਉਂਦਾ। ਜ਼ਿਆਦਾਤਰ ਟੀਮਾਂ ਦਰਸ਼ਕਾਂ ਨੂੰ ਇਹ ਵੀ ਦੱਸਦੀ ਵੀ ਐਤਕੀ ਥੋੜ੍ਹੀ ਜਿਹੀ ਇਹ ਵੀ ਘਾਟ ਰਹੀ ਹੈ ਵੀ ਉਹ ਕਹਿੰਦੇ ਯਾਰ ਵੀ 60-70 ਹਜ਼ਾਰ ਡਾਲਰ ਲੱਗ ਜਾਂਦਾ, ਵੀ ਕੋਈ ਉੱਧਰੋਂ ਸਹਾਇਤਾ ਨਹੀਂ ਹੁੰਦੀ। ਚਲੋ ਮੈਂ ਮੰਨਦਾ ਵੀ ਫਿਰ ਜੇ ਆਪਾਂ ਇਕੱਲਾ ਕਬੱਡੀ ਨੂੰ ਕਰਨ ਲੱਗ ਗਏ, ਫਿਰ ਦੂਜੀਆਂ ਖੇਡਾਂ ਵਾਲੇ ਵੀ ਕਹਿਣਗੇ ਵੀ ਸਾਡਾ ਵੀ ਕਰੋ, ਪਰ ਜ਼ਿਆਦਾ ਮੈਨੂੰ ਲੱਗਦਾ ਵੀ ਕਬੱਡੀ ਤੇ ਰੌਣਕ ਹੁੰਦੀ ਹੈ ਤੇ ਖਰਚਾ ਵੀ ਜ਼ਿਆਦਾ ਟੀਮਾਂ ਇਹਨਾਂ ਕਬੱਡੀ ਵਾਲੀਆਂ ਤੇ ਆਉਂਦਾ। ਤੇ ਮੈਂ ਗੁਜ਼ਾਰਿਸ਼ ਕਰਦਾ ਵੀ ਅਗਲੇ ਸਾਲ ਜਿਹੜੀਆਂ ਸਿਡਨੀ 'ਚ ਹੋ ਰਹੀਆਂ ਵੀ ਥੋੜ੍ਹਾ ਬਹੁਤਾ ਇਹਨਾਂ ਟੀਮਾਂ ਦਾ ਜਿੰਨਾ ਕੁ ਵੀ ਕਰ ਸਕਦੇ ਹੋ ਪਾਰਟੀਸਪੇਟ, ਭਾਵੇਂ ਉਹਨਾਂ ਨੂੰ ਅਕੋਮੋਡੇਸ਼ਨ ਹੀ ਕਰ ਦਿਆ ਕਰੋ ਉਹਨਾਂ ਦਾ ਫਲਾਈਟਾਂ ਦਾ, ਕਿਉਂਕਿ ਉਹ ਕਬੱਡੀ ਹੁਣ ਪਹਿਲਾਂ ਵਾਲੀ ਨਹੀਂ ਰਹੀ ਵੀ ਮੁੰਡੇ ਟੀਮ 5000 'ਚ ਬਣ ਜਾਂਦੀ ਜਾਂ 10 'ਚ, ਹੁਣ ਬਹੁਤ ਖਰਚਾ ਆਉਂਦਾ। ਤੇ ਮੇਰੀ ਇਹ ਐਨਜਿਕ ਬਾਡੀ ਅੱਗੇ ਇਹ ਬੇਨਤੀ ਹੈ ਵੀ ਥੋੜ੍ਹਾ ਜਿਹਾ ਆਪਾਂ ਇਹ ਚੀਜ਼ ਤੇ ਥੋੜ੍ਹਾ ਜਿਹਾ ਵਿਚਾਰ ਕਰੀਏ ਵੀ ਇਹਨਾਂ ਮੁੰਡਿਆਂ ਨੇ ਜਿਹੜੇ ਲਾ ਕੇ ਆਉਂਦੇ ਆ ਤੇ ਇਹਨਾਂ ਦੀ ਸੁਣੀਏ, ਤੇ ਕਿਉਂਕਿ ਇਹਨਾਂ ਨਾਲ ਹੀ ਆ ਜੇ ਬਣਾਉਣਗੇ ਟੀਮਾਂ।
ਹਾਂ, ਕੱਲ੍ਹ ਉਹ ਜਿਹੜੀ ਫਾਈਨਲ ਡੇ ਆ, ਉਹ ਮੈਂ ਕਹਿੰਦਾ ਵੀ ਆਪਾਂ ਦੇਖੋ, ਇਹ ਭਾਈਚਾਰਾ ਆਪਾਂ ਸਾਰਿਆਂ ਨੇ ਇੱਥੇ ਹੀ ਰਹਿਣਾ ਗਾ। ਇਹ ਕੋਈ ਵੀ ਆ, ਭਾਵੇਂ ਇਹ ਫੈਡਰੇਸ਼ਨ ਆ, ਭਾਵੇਂ ਉਹ ਫੈਡਰੇਸ਼ਨ ਆ, ਸਾਰਿਆਂ ਨੇ ਇਕੱਠੇ ਰਹਿਣਾ, ਸਾਰਿਆਂ ਨੇ ਇੱਕ ਦੂਜਿਆਂ ਨੂੰ ਵਿਆਹਾਂ ਤੇ ਮਿਲਣਾ, ਸਾਰਿਆਂ ਨੇ ਇੱਕ ਦੂਜਿਆਂ ਨੂੰ ਪਾਰਟੀਆਂ ਤੇ ਮਿਲਣਾ। ਇਹ ਕੋਈ ਗੁੱਸੇ ਗਿਲੇ ਜਿਹੜੇ ਆ, ਇਹ ਇੱਥੇ ਨਿਬੜ ਜਾਣ ਤੇ ਜਾਂ ਵੀ ਪਿਆਰ ਨਾਲ, ਉਹ ਬਹੁਤ ਵਧੀਆ ਗੱਲ ਰਹਿੰਦੀ ਆ। ਕੋਈ ਮਨ ਦੇ ਵਿੱਚ ਇੱਥੋਂ ਯਾਰ ਇਹ ਵੀ ਨਾਰਾਜ਼ ਹੋ ਕੇ ਚੱਲ ਗਏ, ਭਾਵੇਂ ਕੋਈ ਵੀ ਟੀਮ ਆ, ਜੇ ਇਹ ਬੈਠੇ ਆ ਜਾਂ ਕੋਈ ਹੋਰ ਕਿਸੇ ਟੀਮ ਨੂੰ ਨਾਰਾਜ਼ਗੀ ਆ, ਮੈਂ ਕਹਿੰਦਾ ਵੀ ਇਹ ਸਿੱਖ ਖੇਡਾਂ ਸਮੁੱਚੀਆਂ ਪੰਜਾਬੀ ਭਾਈਚਾਰੇ ਦੀਆਂ ਖੇਡਾਂ, ਵੀ ਕੋਈ ਨਾਰਾਜ਼ ਨਾ ਹੋ ਕੇ ਜਾਵੇ, ਭਾਵੇਂ ਦਰਸ਼ਕ ਆ। ਹੁਣ ਇਹ ਦੋ ਟੀਮਾਂ ਨਾਰਾਜ਼ ਆ, ਜੇ ਯਾਰ ਜੇ ਇਹਨਾਂ ਦਾ ਦਿਲ ਦੁਖੀ ਆ, ਇਹਨਾਂ ਨਾਲ ਜਿਹੜੀ ਵੀ ਗੱਲ ਆ ਉਹ ਬੈਠ ਕੇ ਹੋ ਜੇ। ਕੱਲ੍ਹ ਨੂੰ ਲਾਸਟ ਦਿਨ ਆ, ਇਹਨਾਂ ਨਾਲ ਬੈਠ ਕੇ ਪਿਆਰ ਦੇ ਨਾਲ, ਪਿਆਰ ਨਾਲ ਸਾਰੇ ਮਸਲੇ ਹੱਲ ਹੋ ਜਾਂਦੇ ਆ, ਗੁੱਸੇ ਨਾਲ ਸਾਰਾ ਕੁਝ ਵਿਗੜ ਜਾਂਦਾ। ਤੇ ਧੰਨਵਾਦ ਆ, ਮੈਂ ਇੰਨਾ ਕੁ ਕਹਿਣਾ ਗਾ ਤੇ ਗਲਤੀ ਫਲਤੀ ਮਾਫ ਕੋਈ ਜੀ, ਜ਼ਰੂਰ।
ਹਾਂਜੀ, ਸੋ ਸਾਰੇ ਵੀਰਾਂ ਨੂੰ, ਜਿੰਨੇ ਵੀ ਵੀਰ ਭਰਾ ਇਹ ਵੀਡੀਓ ਵੇਖਣ ਜਾਂ ਸ਼ੇਅਰ ਕਰਨ ਜਾਂ ਜੋ ਵੀ ਆ, ਠੀਕ ਆ, ਹੋ ਸਕਦਾ ਕਈ ਸਾਡੇ ਵੀ ਖਿਲਾਫ ਹੋਣ, ਸਾਨੂੰ ਵੀ ਗਾਲਾਂ ਕੱਢਣ।
ਨੀਚੇ ਕਮੈਂਟ ਪਰ ਜ਼ਰੂਰ ਦੱਸਿਓ ਸਾਨੂੰ ਅਸੀਂ ਵੀ ਸਾਡੀਆਂ
ਹਾਂ, ਅਸੀਂ ਜੋ ਕੁਝ ਵੀ ਆ ਇੱਥੇ ਆ, ਤੁਸੀਂ ਆਪ ਦੱਸੋ ਵੀ ਇਹ ਸਾਡੇ ਨਾਲ ਧੱਕਾ ਨਹੀਂ ਆ ਤੇ ਹੋਰ ਕੀ ਆ, ਠੀਕ ਹੈ। ਜੇ ਜਿੱਥੇ ਅਸੀਂ ਗਲਤ ਆ, ਅਸੀਂ ਆਪਣੀ ਕਦੀ ਟੀਮਾਂ ਨਹੀਂ ਲੈ ਕੇ ਆਉਂਦੇ ਇੱਥੇ। ਹੋਰ ਛੱਡੋ ਸਿੱਖ ਗੇਮਾਂ ਦੇ ਟੀਮਾਂ ਤੇ ਛੱਡੋ, ਅਸੀਂ ਸਿੱਖ ਗੇਮਾਂ ਤੇ ਨਹੀਂ ਆਉਂਦੇ ਕਦੀ। ਅਸੀਂ ਜੇ ਪੈਸੇ ਲਾ ਕੇ ਸਾਰਾ ਕੁਝ ਕਰਦੇ ਆ, ਕਬੱਡੀ ਨੂੰ ਪ੍ਰਮੋਟ ਕਰਦੇ ਆ, ਸਭ ਕੁਝ ਕਰਦੇ ਆ, ਤੇ ਅਸੀਂ ਜੇ ਆਹ ਚੀਜ਼ ਅਸੀਂ ਗਲਤ ਆ ਇਹਦੇ ਵਿੱਚ ਕਿਤੇ, ਅਸੀਂ ਨੈਕਸਟ ਈਅਰ ਤੋਂ ਆਪਣੀ ਕੋਈ ਟੀਮ ਨਹੀਂ ਇੱਥੇ ਆਊਗੀ। ਜੋ ਅਸੀਂ ਕਰਦੇ ਆ ਆਪਣੇ ਕੰਮ ਕਾਰ ਉਹ ਕਰਾਂਗੇ। ਪਰ ਪਲੀਜ਼ ਤੁਸੀਂ ਸਾਰੇ ਜਾਣੇ ਇਹ ਗੱਲ ਦੀ ਜ਼ਰੂਰ ਸਪੋਰਟ ਕਰਿਓ ਕਿ ਜਿੰਨੀਆਂ ਵੀ ਪਲੇਅਰ ਆ ਇੱਥੇ, ਉਹ ਸਾਰੇ ਬੰਦਿਆਂ ਨੂੰ ਐਕਸਪਲੋਇਟ ਕਰਦੇ। ਆਪਾਂ ਕਿਹੜਾ ਇੱਥੇ ਕੋਈ ਡਰੱਗ ਮਨੀ ਜਾਂ ਕੋਈ ਦੋ ਨੰਬਰ ਦਾ ਧੰਦਾ ਤੇ ਕਿਸੇ ਦਾ ਨਹੀਂ ਆ। ਸਾਰੇ ਆਪਣਾ ਵਿਚਾਰੇ ਕੰਮਕਾਰ ਕਰਦੇ ਆ, ਬਸ ਇੱਕ ਸ਼ੌਂਕ ਆ ਵੀ ਆਪਾਂ ਇਹ ਚੀਜ਼ ਨੂੰ, ਇਹ ਕਬੱਡੀ ਲਈ ਪੈਸੇ ਲਾਉਣ ਡਏ ਆ, ਠੀਕ ਹੈ। ਆਪਾਂ ਭਾਵੇਂ ਘਰ ਵਿੱਚ ਬੱਚਿਆਂ ਦਾ ਵੀ ਹੱਕ ਮਾਰਦੇ ਆ, ਜੇ ਬੱਚਿਆਂ ਨੂੰ ਨਹੀਂ ਪੈਸੇ ਦਿੰਦੇ ਓਨੇ ਜਿੰਨੇ ਅਸੀਂ ਕਬੱਡੀ ਪਲੇਅਰਾਂ ਨੂੰ ਪੈਸੇ ਦਿੰਦੇ ਆ। ਤੁਸੀਂ ਸਾਰੇ ਜਾਣੇ ਸੋਚਿਓ, ਵਿਚਾਰਿਓ, ਤੇ ਜੇ ਸਾਡੇ ਤੋਂ ਕੋਈ ਗਲਤੀ ਹੋਈ ਆ, ਅਸੀਂ ਉਹਦੇ ਲਈ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆ ਲਓ ਜੀ।
ਧੰਨਵਾਦ।